ਹੈਲੋ ਜੀ, ਮਾਰਨਿੰਗ ਦਾ ਟਾਈਮ ਹੈ ਜੀ ਅਤੇ ਮੈਂ ਧੋ ਕੇ ਪਾਏ ਸੀਗੇ ਕੱਪੜੇ ਸਾਰੇ, ਕਿਉਂਕਿ ਜੀ ਅੱਜ ਧੁੱਪ ਵਧੀਆ ਹੈਗੀ, ਕਿਉਂਕਿ ਹੁਣ ਤਾਂ 3-4 ਦਿਨ ਹੋ ਗਏ ਵਧੀਆ ਧੁੱਪ ਨਿਕਲਦੀ ਆ, ਤਾਂ ਕਰਕੇ ਜਿਹੜੇ ਕੱਪੜੇ ਨੇ ਇਹ ਆਪਾਂ ਸੁੱਕਣੇ ਪਾ ਤੇ। ਕੰਮ ਸਾਰੇ ਆਪਣੇ ਆਲਰੇਡੀ ਜਿਹੜੇ ਹੈਗੇ ਆ ਨਿਬੜ ਗਏ ਆ। ਇੱਥੇ ਟਾਈਮ ਸੀਗਾ ਜੀ ਸ਼ਾਮ ਦਾ, ਤਾਂ ਮੈਂ 4, 3:45, 4:30 ਦਾ ਟਾਈਮ ਸੀਗਾ ਅਤੇ ਇੱਥੋਂ ਜੀ ਮੈਂ ਆਟਾ ਊਟਾ ਗੁੰਨ ਕੇ ਰੱਖ ਲਿਆ ਅਤੇ ਇੱਧਰੋਂ ਆਪਾਂ ਆਟਾ ਗੁੰਨ ਰਹੇ ਹਾਂ ਜੀ, ਕਿ ਉੱਧਰੋਂ ਮੈਂ ਸਾਰੇ ਜਿਹੜੇ ਹੈਗੇ ਜੀ ਕੰਮ ਨਿਬੇੜ ਲਏ ਨੇ। ਧਾਰਾਂ ਦਾ ਜਿਹੜਾ ਹੈਗਾ ਜੀ ਆਪਾਂ ਨਿਬੇੜ ਲਿਆ। ਟਾਈਮ ਹੈਗਾ ਇੱਥੇ ਜੀ 4:45 ਦਾ, 4:45 ਦਾ ਟਾਈਮ ਹੈ ਜੀ। ਆਪਾਂ ਧਾਰਾਂ ਦਾ ਨਿਬੇੜ ਲਿਆ ਕਿਉਂਕਿ 4:30, 4:45 ਆਪਾਂ ਧਾਰਾਂ ਜਿਹੜਾ ਹੈਗਾ ਕੱਢ ਲੈਂਦੇ ਹਾਂ। ਅਤੇ ਹੁਣ ਮੈਂ ਇੱਧਰ ਗੁੰਨ ਰਹੀ ਸੀਗੀ ਜੀ ਆਟਾ। ਆਟਾ ਗੁੰਨ ਕੇ ਜੀ ਉਸ ਤੋਂ ਬਾਅਦ ਆਪਾਂ ਰੋਟੀ ਜਿਹੜੀ ਹੈ ਬਣਾ ਲੈਣੀ। ਉੱਧਰ ਆਪਣੇ ਜਿਹੜੇ ਕੰਮ ਨੇ ਸਾਰੇ ਨਿਬੇੜ ਲਏ ਨੇ ਆਪਾਂ ਨੇ। ਅਤੇ ਮੱਝਾਂ ਨੂੰ ਆਪਾਂ ਹੁਣ ਆਟਾ ਗੁੰਨ ਕੇ ਰੋਟੀ ਲਾ ਕੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਮੱਝਾਂ ਨੇ ਉਹਨਾਂ ਨੂੰ ਅੰਦਰ ਕਰ ਦਾਂਗੇ, ਕਿਉਂਕਿ ਹੁਣ ਜਿਹੜਾ ਮੌਸਮ ਹੈ ਜੀ ਹੁਣ ਬਹੁਤ ਫਰਕ ਪੈ ਗਿਆ ਅਤੇ ਹੁਣ ਠੰਡ ਜਿਹੜੀ ਹੈਗੀ ਉਹ ਸ਼ਾਮ ਸਵੇਰੇ ਦੀ ਰਹਿ ਗਈ ਆ। ਸ਼ਾਮ ਨੂੰ ਜਾਂ ਸਵੇਰੇ ਠੰਡ ਹੁੰਦੀ ਆ, ਦਿਨ ਵਾਲੀ ਠੰਡ ਜਿਹੜੀ ਹੈਗੀ ਜੀ ਬਹੁਤ ਜ਼ਿਆਦਾ ਧੁੱਪ ਪੈਣ ਲੱਗ ਗਈ ਕਿਆੜੀ ਜੀ, ਕਿ ਦਿਨੇ ਜਿਹੜਾ ਹੈਗਾ ਧੁੱਪ 'ਚ ਬਿਲਕੁਲ ਵੀ ਨਹੀਂ ਬੈਠਿਆ ਜਾਂਦਾ ਹੈਗਾ। ਤਾਂ ਕਰਕੇ ਜਿਹੜਾ ਠੰਡ ਆ ਉਹ ਸਵੇਰ ਆ ਜਾਂ ਸ਼ਾਮ ਦੀ ਰਹਿ ਗਈ ਆ। ਤਾਂ ਕਰਕੇ ਆਪਾਂ ਹੁਣ ਜਿਹੜੇ ਧਾਰਾਂ ਧੂਰਾਂ ਕੱਢ ਲਈਆਂ ਨੇ ਅਤੇ ਹੁਣ ਮੈਂ ਇੱਧਰ ਆਟਾ ਗੁੰਨ ਲੈਂਦੀ ਹਾਂ ਜੀ, ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਰੋਟੀ ਲਾ ਕੇ ਮੱਝਾਂ ਅੰਦਰ ਕਰ ਲਾਂਗੇ। ਅਤੇ ਹੁਣ ਮੌਸਮ ਜਿਹੜਾ ਹੈਗਾ ਜੀ ਸ਼ਾਮ ਦਾ ਹੀ ਠੰਡ ਹੈਗੀ। ਪਲੀਜ਼ ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਕੰਮ ਜਿਹੜੇ ਹੈਗੇ ਜੀ ਸਾਰਾ ਦਿਨ ਨਹੀਂ ਠੀਕ ਆਉਂਦੇ ਹੈਗੇ, ਸਾਰਾ ਦਿਨ ਆਪਣੇ ਕੰਮ ਨਹੀਂ ਮੁੱਕਦਾ ਹੈਗਾ। ਚਲੋ ਜੀ, ਕੰਮ ਹੌਲੀ ਹੌਲੀ ਕੰਮ ਕਰ ਰਹੇ ਆ। ਅਤੇ ਆਟਾ ਲਓ ਜੀ ਮੈਂ ਗੁੰਨ ਲਿਆ। ਅਤੇ ਇੱਥੇ ਮੈਂ ਦੁੱਧ ਜਿਹੜੀ ਹੈਗੀ ਜੀ, ਦੁੱਧ ਦੀ ਕਰੀਮ ਸੀਗੀ, ਇਹ ਉਬਾਲਾ ਦੇ ਕੇ ਮੈਂ ਫਰਿੱਜ 'ਚ ਲਾ ਦਿੰਦੀ ਹੁੰਦੀ ਹਾਂ ਜੀ। ਕਰੀਮ ਜਿਹੜੀ ਆਪਾਂ ਨਹੀਂ ਲਾਈ ਸੀ ਸਵੇਰੇ, ਅਤੇ ਇਹਨੂੰ ਮੈਂ ਚਾਹ ਪੂਣੀ ਨਾਲ ਲਾ ਲੈਣੀ ਆ, ਕਿਉਂਕਿ ਜਿਹੜੀ ਸਾਰੀ ਬਰੀਕ ਕਰੀਮ ਵੀ ਹੁੰਦੀ ਹੈ ਜਿਹੜੀ ਆਲੇ ਦੁਆਲੇ ਲੱਗੇ, ਸਾਰੀ ਚਾਹ ਪੂਣੀ ਨਾਲ ਚੰਗੀ ਤਰ੍ਹਾਂ ਜਿਹੜੀ ਹੈਗੀ ਹੈ ਜੀ ਉਹਨੂੰ ਆਪਾਂ ਲਾ ਲੈਂਦੇ ਹਾਂ। ਅਤੇ ਜਿਹੜੀ ਆਪਣੀ ਕੌਲੀ ਹੈ ਜੀ, ਇੱਕ ਕਰੀਮ ਦੀ ਡੇਲੀ ਉਤਰ ਆਉਂਦੀ ਹੈਗੀ, ਅਤੇ ਆਪਾਂ ਉਹਨਾਂ ਨੂੰ ਇਕੱਠੀ ਕਰ ਲੈਂਦੇ ਹਾਂ ਜੀ। ਅਤੇ ਕੁਛ ਮੈਂ ਜਿਹੜੀ ਵੱਡੀ ਗੜਵੀ ਭਰੀ ਪਈ ਹੈਗੀ, ਇੱਥੇ ਮੈਂ ਥੋੜ੍ਹਾ ਜਿਹਾ ਜਿਹੜਾ ਉੱਪਰ ਦੁੱਧ ਜਿਹਾ ਸੀ ਉਹ ਡੁੱਲ੍ਹ ਗਿਆ, ਅਤੇ ਆਪਾਂ ਇੱਕ ਗੜਵੀ ਆਪਣੀ ਵੱਡੀ ਉਹ ਭਰ ਕੇ ਰੱਖ ਲਈ ਹੈ ਜੀ। ਅਤੇ ਹੁਣ ਮੈਂ ਕੌਲੀ 'ਚੋਂ ਸਵੇਰੇ ਆਪਾਂ ਵਰਤ ਲਈ ਸੀਗੀ, ਦਾਲ ਪਾਣੀ 'ਚ ਜਿਹੜੇ ਹੈਗੇ ਆਪਾਂ ਕਰੀਮ ਪਾ ਲੈਂਦੇ ਹਾਂ। ਸਾਈਜ਼ 'ਤੇ ਮੈਂ ਤਾਂ ਕਰੀਮ ਪਾਉਣੀ ਜੀ, ਬਾਕੀ ਆਪਣੇ ਜਿਹੜਾ ਹੈਗਾ ਘਿਓ ਪਾ ਲੈਂਦੇ ਹਾਂ। ਅਤੇ ਇਹਨੂੰ ਉਬਾਲਾ ਦੇਖਿਆ ਜੀ। ਬਾਕੀ ਮੈਂ ਦੁੱਧ ਜਿਹੜਾ ਇਹਦੇ ਵਿੱਚ ਹੈਗਾ ਉਬਾਲੇ ਵਾਲਾ ਦੁੱਧ ਹੈ, ਇਹਨੂੰ ਦੁੱਧ ਨੂੰ ਆਪਾਂ ਜਿਹੜਾ ਹੈਗਾ ਇਹਦੇ ਵਿੱਚ ਬਚਦਾ ਉਹ ਆਪਾਂ ਅਲੱਗ ਕੱਪ 'ਚ ਕੱਢ ਲਾਂਗੇ ਜੀ, ਉਹਦੀ ਆਪਾਂ ਜਮਾਵਾਂਗੇ ਦਹੀਂ। ਅਤੇ ਹੁਣ ਇਹਦੇ ਵਿੱਚ ਥੋੜ੍ਹੀ ਜਿਹੀ। ਬਸ ਜਿਹੜਾ ਇਹਦੇ ਵਿੱਚ ਦੂਜਾ ਦੁੱਧ ਆ, ਉਹ ਪਾ ਕੇ ਆਪਾਂ ਉਬਾਲਾ ਦੇ ਕੇ ਸ਼ਾਮ ਵਾਲਾ ਗਰਮ ਕਰ ਲਾਂਗੇ ਅਤੇ ਉਸ ਤੋਂ ਬਾਅਦ ਡੱਬੂ ਨੂੰ ਜਿਹੜਾ ਹੈਗਾ ਜੀ ਆਪਾਂ ਮਾਂਜ ਲਾਂਗੇ। ਜਿਹੜਾ ਸਮਾਨ ਇਹ ਹੈਗਾ ਜੀ ਆਪਣਾ ਫਰਿੱਜ 'ਚ ਲਾਇਆ ਹੋਇਆ ਸੀਗਾ। ਚਾਹ ਪਾਉਣੀ ਨਾਲ ਜੀ ਵਧੀਆ ਲੈ ਜਾਂਦੀ ਆ, ਪਰ ਜਦੋਂ ਹੱਥ ਜਿਹਾ ਪਾਉਂਦੇ ਆ, ਉਹ ਠੰਡਾ ਦੁੱਧ ਹੁੰਦਾ, ਜ਼ਿਆਦਾ ਠੀਕ ਨਹੀਂ ਰਹਿੰਦਾ। ਅਤੇ ਦੁੱਧ ਨੂੰ ਆਪਾਂ ਜੀ ਕੱਪ 'ਚ ਕੱਢ ਲੈਂਦੇ ਹਾਂ ਅਤੇ ਇਹ ਕੱਪ ਭਰ ਕੇ ਆਪਾਂ ਜਿਹੜਾ ਹੈਗਾ ਜੀ ਦਹੀਂ ਦਾ ਜਮਾ ਦਿੰਦੇ ਹਾਂ ਅਤੇ ਬਾਕੀ ਕੁਛ ਆਪਣੇ ਦਹੀਂ ਕੱਲ੍ਹ ਵਾਲੀ ਵੀ ਪਈ ਆ ਅਤੇ ਦਹੀਂ ਜਮਾ ਲਈਏ ਜੀ ਆਪਾਂ। ਇੱਧਰ ਆਹ ਦੁੱਧ ਨੂੰ ਰੱਖ ਲਿਆ ਜੀ, ਉਹ ਬਾਕੀ ਜਿਹੜਾ ਉਹਦੇ ਵਿੱਚ ਬਚਦਾ ਸੀ, ਉਹ 'ਚ ਮੈਂ ਹੋਰ ਪਾ ਦੂੰਗੀ ਦੁੱਧ। ਅਤੇ ਦੇਖੋ ਜੀ, ਇੱਕ ਕੌਲੀ ਕਰੀਮ ਦੀ ਡੇਲੀ ਉਤਰ ਆਉਂਦੀ ਆ। ਅਤੇ ਉੱਧਰ ਮੈਂ ਦੁੱਧ ਹੋਰ ਪਾ ਕੇ ਰੱਖਤਾ ਜੀ, ਜਿਹੜਾ ਧਾਰਾਂ ਕੱਢ ਕੇ ਲਿਆਏ, ਤੱਤਾ ਕਰਨ ਪੀਣ ਵਾਸਤੇ ਆਪਣੇ। ਅਤੇ ਇੱਥੇ ਮੈਂ ਲੱਗ ਗਈ ਸੀ ਰੋਟੀ ਜੀ, ਅਤੇ ਰੋਟੀ ਲਾ ਕੇ ਉਸ ਤੋਂ ਬਾਅਦ ਆਪਾਂ ਦਾਲ ਪਾਣੀ ਅੱਜ ਆਪਣੇ ਕੋਈ ਨਹੀਂ ਕਰਨ ਵਾਲਾ ਸੀਗਾ ਜੀ। ਸਵੇਰੇ ਆਪਾਂ ਸਾਗ ਤੜਕਿਆ ਸੀ। ਸਾਗ ਹੁਣ ਆਪਾਂ ਬਸ ਫਰਿੱਜ 'ਚੋਂ ਕੱਢ ਕੇ ਗਰਮ ਹੀ ਕਰਨਾ ਹੈਗਾ, ਕਿਉਂਕਿ ਤੜਕਿਆ ਹੋਇਆ ਹੈਗਾ ਸੀ ਸਾਗ। ਸਾਗ ਆਪਾਂ ਸਵੇਰੇ ਤੜਕ ਲਿਆ ਸੀਗਾ ਜੀ, ਕੱਲ੍ਹ ਸ਼ਾਮ ਨੂੰ ਸਾਗ ਰੱਖਿਆ ਸੀਗਾ। ਕੁਛ ਕੱਲ੍ਹ ਤੜਕ ਲਿਆ ਸੀਗਾ, ਕੁਛ ਵਿੱਚ ਦੀ ਆਪਣੇ ਆਲੂ ਮਟਰਾਂ ਦੀ ਦਾਲ ਬਣਾਈ ਸੀ, ਉਹ ਖਾ ਲਈ। ਅਤੇ ਹੁਣ ਬਸ ਆਪਾਂ ਇਹਨੂੰ ਅਲੱਗ ਭਾਂਡੇ 'ਚ ਪਾ ਕੇ, ਤੜਕਣੀ 'ਚ ਪਾ ਕੇ ਜਿਹੜਾ ਸਾਗ ਹੈ ਜੀ, ਉਹਨੂੰ ਆਪਾਂ ਗਰਮ ਕਰ ਲਾਂਗੇ। ਅਤੇ ਜਿਵੇਂ ਕਿ ਉਹ ਗਰਮ ਕਰਕੇ ਰੱਖ ਲਿਆ ਜੀ। ਅਤੇ ਹੁਣ ਮੈਂ ਲਾ ਲੈਂਦੀ ਹਾਂ ਜੀ ਰੋਟੀ। ਅਤੇ ਫਿਰ ਜਦੋਂ 4, 4:30 ਅਤੇ 4:45 ਤੋਂ ਬਾਅਦ ਤਾਂ ਜੀ ਟਾਈਮ ਇੱਕ ਮਿੰਟ 'ਚ ਜਿਹੜਾ ਹੈਗਾ ਹਨੇਰਾ ਹੋ ਜਾਂਦਾ, ਕਿ ਆਪਣੇ ਕੰਮ ਜਿਹੜੇ ਪਹਿਲਾਂ ਪਹਿਲਾਂ ਨਿਬੜ ਜਾਣ ਉਹ ਵਧੀਆ ਨੇ। ਅਤੇ ਲਓ ਜੀ, ਹੁਣ ਇੱਥੇ ਆਪਾਂ ਲਾ ਲੈਂਦੇ ਰੋਟੀ, ਆਪਣੇ ਕੰਮ ਉੱਧਰ ਸਾਰੇ ਨਿਬੜ ਗਏ ਨੇ। ਮੰਮੀ ਮੇਰੀ ਦੁੱਧ ਕੋਲ ਖੜ੍ਹੀ ਸੀ, ਕਿਉਂਕਿ ਜਿਹੜਾ ਇੰਡਕਸ਼ਨ 'ਤੇ ਦੁੱਧ ਆ ਜੀ, ਉਹਨੂੰ ਛੇਤੀ ਉਬਾਲਾ ਆ ਜਾਂਦਾ, ਤਾਂ ਕਰਕੇ। ਲਓ ਜੀ, ਇੱਥੇ ਆਪਾਂ ਜਿਹੜੇ ਰੋਟੀ ਬਣਾ ਲੈਂਦੇ ਹਾਂ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ। ਜੇ ਮੇਰੇ ਚੈਨਲ 'ਤੇ ਨਵੇਂ ਹੋ ਪਲੀਜ਼ ਤਾਂ ਚੈਨਲ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ ਜੀ। ਬਾਕੀ ਦਾਲ ਪਾਣੀ ਹੈ ਜਿਹੜਾ ਹੈਗਾ ਜੀ, ਆਪਾਂ ਚੁੱਲ੍ਹੇ 'ਤੇ ਬਣਾ ਲੈਣੇ ਆ, ਰੋਟੀ ਆਪਾਂ ਗੋਬਰ ਗੈਸ 'ਤੇ ਬਣਾ ਲੈਣੇ ਆ। ਚਲੋ ਠੀਕ ਹੈ ਜੀ, ਮੈਂ ਤਰ੍ਹਾਂ ਆਪਾਂ ਰੋਟੀ ਲਾਹੀ ਜਾਂਦੇ ਹਾਂ। ਚਲੋ, ਇੱਧਰ ਦੁੱਧ ਨੂੰ ਆ ਗਿਆ ਸੀਗਾ ਜੀ ਉਬਾਲਾ, ਕਿਉਂਕਿ ਇੰਡਕਸ਼ਨ ਦੇ ਉੱਤੇ ਬਹੁਤ ਛੇਤੀ ਜਿਹੜੀ ਚੀਜ਼ ਹੈ ਜੀ ਉਹ ਗਰਮ ਹੋ ਜਾਂਦੀ ਆ। ਅਤੇ ਹੁਣ ਆਪਾਂ ਦੁੱਧ ਨੂੰ ਉਬਾਲਾ ਦੇ ਕੇ ਅੱਧਾ ਮੈਂ ਅਤੇ ਸਹਿਜ ਦੇ ਦੁੱਧ 'ਚ ਮਿੱਠਾ ਪਾਉਂਦੇ ਹਾਂ ਜੀ, ਬਾਕੀ ਆਪਣੇ ਜਿਹੜੇ ਸਾਰੇ ਫਿੱਕਾ ਪੀਂਦੇ ਨੇ। ਬਾਕੀ ਉਹ ਆਪਾਂ ਦੁੱਧ ਕੱਢ ਲਾਂਗੇ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ, ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ।